ਪੱਲਾ ਸਾਹਿਬ ਦੇ ਅੰਤਮ ਸੰਸਕਾਰ ਤੇ ਆ ਰਹੀ ਸੀ ਆਹ ਮੇਰੇ ਹੈਂਡਸ ਨੂੰ ਮੈਨੂੰ ਚੋਣ ਕਰਿਆ ਨੂੰ ਇਹ ਦਸਾਂ ਚੋਣਾਂ ਤੇ ਮੈਂ ਉੱਥੇ ਪਹੁੰਚਿਆ ਕਿ ਦੋਸਤੋ ਮੈਂ ਜਦੋਂ ਕੋਸੀਸੀਵਲ ਕਪ ਦੇ ਸੀ ਸਰਹੱਦ ਉਹ ਸਿਲਿਵਿਟ ਨੰਬਰ ਤੱਕ ਗਿਆ ਸੀ ਕਿ ਮੈਂ ਐਂਗਜ਼ਾਈਟੀ ਦਮਤੀਜ਼ਾ ਬੀਨੋ ਬਾਈ ਬੀਨੋ ਲੈ ਕੇ ਗਿਆ ਸੀ ਪੀਜੀਆਈ ਉੱਤੇ ਡਾਕਟਰ ਨੇ ਕਹ ਅਸ ਇਹ ਇਹ ਬਿਮਾਰੀ ਨਹੀਂ ਹੁੰਦੀ ਇਹ ਆਪਾਂ ਸੈਲਫ ਕੰਟਰੋਲ ਹੁੰਦਾ ਉਹ ਦੋਨ ਨੇ ਫਿਰ ਹੀ ਵਰਤਾਲਾ ਕੀਤਾ ਇਹ ਲੋਥੇ ਇਹ ਦੂਜਾ ਸੀ ਤੇ ਉਹ ਨਾਲ ਹੀ ਚਲਦਾ ਸੀਗਾ ਮਨ ਜਿੱਤੇ ਜਗਜੀਤ ਉਹ ਦੋਨ ਦੇ ਮਨ ਬੇਨੋਟ ਲੈਂ ਲਿਆ ਕਿ ਆਰਥਕ ਸ਼ੁਰੂਆਤ ਇਹਦੀ ਹੋਈ ਸੀ ਮੇਰੇ ਮਕੀਸਸ ਸਤਾਕ ਅੱਲਾਕ ਅੱਲਾ ਕੋਲ ਤੁਸੀਂ ਗਿਆ ਕੋਲੀ ਜੂਗਰ ਮਿਲ ਚ ਟਰਾਲੀ ਦਾ ਟਾਇਰ ਸੜਤੇ ਚੜਨਾ ਲੱਗ ਗਿਆ ਸੀ ਉਹ ਰੋ ਤੈ ਮੈਨੂੰ ਇਹ ਬਾਰੀ ਲਗੀ ਸੀ ਪਰ ਮੈਡ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ بہت افسوس نہ جائے آخر میں میرے سیئر کر رہا سی جبر جبرا ਕਿੰਨ ਲੋਟੋਂ ਉੱਟਦਾ ਸੀ ਤੇ ਮੈਨੂੰ ਜਫੀਆਂ ਪਾ ਆ ਕੇ ਮਸਾ ਬਦੋਲ ਮਦੋਲ ਕੇ ਮੈਨੂੰ ਐਸਾ ਹਾਲਤੋਂ ਬਾਹਰ ਕੱਢਿਆ ਸੀ ਆਈ ਜਿਹੜਾ ਮੈਂ ਇਸ ਕਰਕੇ ਨਹੀਂ ਉੱਥੇ ਆਦਰ ਹੋ ਗਿਆ ਰਿਸ਼ੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਲੋਦਰ ਰਿਸ਼ੀ ਦੀ ਮੈਂ ਹੱਤੂ ਸੰਸਕਾਰ ਤੇ ਪਹੁੰਚਿਆ ਮੈਂਨੂੰ ਰਿਸ਼ੀ ਕਹਿੰਦੇ ਕਦੇ ਐਸਾ ਹੀ ਤੋਕਿਆ ਆ ਗਿਆ ਤੇ ਸੀ ਤੈਨੂੰ ਸਮਾਂ ਗਏ ਕਿ ਜੀਵਾਸਾ ਵਿਸਗਾਂ ਕੁ ਪੁੱਤਾਂ ਚਾਹ ਰਿਹਾ ਹੈ ਮੈਂ ਮੈਂ ਬਰੋਡਵਾਇਸ ਕਰਕੇ ਨਹੀਂ ਉੱਤਿਆ ਅੱਜ ਨੂੰ ਮੈਂ ਅਜ਼ਰੂਲ ਵਾਲੀ ਛੋਟੀ ਮੈਂ ਦੋ ਦਿਨ ਪਹਿਲਾਂ ਕੋਧੀ ਰਹੀ ਅੱਜ ਨੇ ਗੋੜ ਜਿਹੜੇ ਦੋਸਤ ਨਾਲ ਬਦਕੋੰਤ ਹੱਸਦਾ ਖੇਡਦਾ ਰਿਹਾ ਇੱਕ ਤਰ੍ਹਾਂ ਮਾਮੇ ਦੇ ਪੁੱਤ ਨੇ ਨਾਟਕ ਜਿਵੇਂ ਰੋ ਉਹਦੀ ਕਰਾ ਲਈ ਚਲਾਣਾ ਕਰ ਗਈ ਸੀ ਅੱਜ ਉਹਦੇ ਫੋਲੋ ਚ ਉਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾ ਵੀ ਤੇ ਦੋ ਜਣਾ ਜਾਏ ਇਹ ਜਾਣਾ ਹੋਇਆ ਸ਼ਾਫ ਨੂੰ ਚਲੇ ਜਾਈ

ਐਂਗਜ਼ਾਇਟੀ ਦਾ ਮਰੀਜ਼ ਆ ਸਭ ਦੇ ਸਾਹਮਣੇ ਕਹਿਣਾ ਜੀ ਆ ਮੈਂ ਰੈਗਜ਼ੇਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗੇਆਂ ਦੇ ਆਪਣੇ ਨੀਰਾਂ ਦੇ ਆਪਣੇ ਆਪ ਭੈਣਾਂ ਦੇ ਜਿਸ ਸਮਝ ਕਰਾਉਂਦੇ ਮੈਂ ਨਹੀਂ ਆਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਦੇ ਹਰਪਾਲ ਟਵਾਣਾ ਜੀ ਉਹ ਚਲਣਾ ਕਰ ਗਿਆ ਸੀ ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਉਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੇ ਨੀਣਾ ਰੋਣਾ ਇਸ ਤਰ੍ਹਾਂ ਰੋ ਰਹੀ ਸੀ ਮੈਨੂੰ ਦੇਖ ਕੇ ਨਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ

ਮੈਂ ਇੱਕ ਦੋ ਵਾਰ ਇਹ ਮਾਲ ਦੇਖਿਆ ਜਦੋਂ ਬਤਾਈ ਕਿ ਹੋ ਰਹੀ ਦੀ ਉਹ ਲਾਜ਼ਾਰ ਦੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਓਏ ਜ਼ਬਰਦਸਤ ਹੋ ਰਹੀ ਦੀ ਉਹ ਮਨੀ ਹਾਲਤ ਦੇਖੀ ਮੈਂ ਉਸੇ ਵੇਲੇ ਆਉਤਾ ਫੋਨ ਬੰਦ ਕਰ ਦੇ ਮੈਂ ਨਹੀਂ ਦੇਖਣਾ ਮੈਨੂੰ ਘਰ ਜਾ ਕੇ ਪੀ ਸਕਦਾ ਇਹ ਬਾਈ ਬਹੁਤ ਜ਼ਬਰਦਸਤ ਹੋ ਰਹੀ ਹੈ ਕਰਦਿਆਂ ਨੂੰ ਯਾਦ ਹੁੰਦਾ ਰਹੀ ਹੈ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਸੀ ਜ਼ਿਆਦਾ ਮੈਂ ਇਹ ਕਿਵੇਂ ਕਰਕੇ ਮੈਂ ਤੂੰ ਦੁਬਾਰਾ ਨਾ ਕਰੀ ਮੈਂ ਮਾਫੀ ਮੰਗਦਾ ਤੈਨੂੰ ਮਾਫ ਕਰਦੇ ਹੋ ਦੋਸਤੋ ਸਰਦਾਰ ਸੁਨੀਤ ਤਾਂ ਹਾਥੀ ਛੋੜ ਕੇ ਬੰਨਣਾ ਇਕੱਲਾ ਬੈਠ ਕੇ ਕਿੰਨੇ ਬਹੁਤ ਮਾਫੀ ਕਰਦਾ ਤੈਨੂੰ ਮੇਰੇ ਤੋਂ ਮੇਰੀ ਫਿਲਮ ਦੇ ਮੈਂ ਅੱਜ ਤੱਕ ਜੋ ਰਿਕਾਰਡ ਮੈਨੂੰ ਇਤਨੀ ਲਾਏ ਕੀ ਇਸ ਗੱਲ ਤੋਂ ਮੇਰੇ ਮੈਂ ਜਿਹੜੀ ਮੇਰਾ ਮਾਨ ਸਰਵਨ ਕਰਦੇ ਨੇ ਸਭ ਤੋਂ ਬਾਅਦ ਹੀ ਮੰਗਦੇ ਇਹੋ ਗੇਣੇ ਕਿ ਮੈਨੂੰ ਮਾਫ ਕਰਦੇ ਮੈਂ ਕੋਸ਼ਿਸ਼ ਕਰੂੰਗਾ ਇੱਕ ਉਹ ਮਾਏ ਦਿਨ ਬਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੋਰ ਦੇ ਕਰਦੇ ਮੈਂਬਰ ਆਨਸ ਆਏ ਉਹਨਾਂ ਤੋਂ ਮਾਫੀ ਮੰਗਾਂਗਾ ਉਹਨਾਂ ਦਾ ਦੁੱਖ ਸੰਦੇਹ ਰੂਣਗਾ ਮੈਂ ਨਹੀਂ ਜਾ ਸਕਿਆ ਸੀ ਕਿ ਨਾ ਮਾਫੀ ਵਗੈਰਾ ਸਾਰੇ ਪੱਤਰਕਾਰ ਭਾਈ ਜਾਰੇ ਤੋਂ ਵੀ ਕਿਸੇ ਨੇ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚਾਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਗਾਲਾਂ ਕੱਢਣ ਲਾਈ ਜਾਂਦੇ ਨੇ ਬਹੁਤ ਇਜ ਕਰਦੇ ਨੇ ਪਰ ਐ ਸੁਲੇ ਐ ਇਨਾਇਤ ਇਹ ਤੁਹ ਪਤਾ ਨਹੀਂ ਇਹ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤੇ ਮੈਂ ਬਚਿਆ ਹੋ ਮੈਨੂੰ ਕਿਸੇ ਨੇ ਤੁਮ ਕੋਈ ਮੌਰਾ ਜਿੰਗਾ ਨਹੀਂ ਬੋਲਿਆ ਕਿਰਪਾ ਕਰ ਕੇ ਮਨ ਮਾਤ ਗਾ ਨਾ ਗਾ